ਆ ਰਹੇ ਆ।
ਮਾਰ ਪਾ ਰਿਹਾ ਹੈ। ਤੇ ਹੁਣ ਤੈਨੂੰ ਦੱਸੀ ਹੁਣ ਘਰ ਨੂੰ ਮਾਰੀ ਦਾ ਪਾਣੀ ਦੇ ਵਿੱਚ ਲੰਘ ਕੇ ਜਾਣਾ ਪੈਂਦਾ, ਕੀੜੇ ਪਤੰਗੇ ਦਾ ਵੀ ਡਰ ਹੈ।
ਬੱਚੇ ਵੀ ਛੋਟੇ ਛੋਟੇ ਨੇ?
ਛੋਟੇ ਛੋਟੇ ਬੱਚੇ ਆ। ਤੇ ਹੁਣ ਮਾਰੀ ਦਾ ਹੁਣ ਕੀ ਕਰੀਏ ਹੁਣ ਕਿਤੇ ਜਾਣ।
ਕਿੰਨੀ ਦੂਰ ਕਹੀਂ ਹੈਗਾ ਆਪਣੇ ਘਰਾਂ 'ਚ?
ਪਾਣੀ ਦਾ ਹੁਣ ਗੋਡੇ ਗੋਡੇ ਹੋ ਚੱਲਣ ਲੱਗਾ ਪਾਣੀ।
ਅੱਛਾ ਜੀ।
ਤੇ ਪਾਣੀ ਸਾਡੇ ਝੋਨਿਆਂ ਦੇ ਘਰਾਂ ਦੇ ਕੋਲੋਂ ਦੀ ਲੰਘਣ ਲੱਗ ਪਿਆ ਪਾਣੀ ਫੁੱਲ।
ਅੱਛਾ।
ਬਹੁਤ ਚੜਦਾ ਜਾਂਦਾ ਤੇ ਅਸੀਂ ਹੁਣ ਆਪਦਾ ਪ੍ਰਬੰਧ ਕਰੀ ਜਾਂਦੇ, ਸਮਾਨ ਸਮੂਨ ਤਾਂ ਕੋਠੇ ਕੋਠੇ ਤੇ ਸੱਟਣੇ ਪੈਣਾ।
ਬੱਚੇ ਕੱਢ ਲਏ ਬਾਹਰ?
ਬੱਚੇ ਅਜੇ ਵਿੱਚ ਹੀ ਨੇ ਤੇ ਬਾਹਰ ਕੱਢਣੇ ਹੀ ਪੈਣੇ ਨੇ ਹੌਲੇ ਹੌਲੇ।
ਅੱਛਾ, ਘਰਾਂ ਦੇ ਆਸੇ-ਪਾਸੇ ਹੋ ਗਿਆ ਪਾਣੀ?
ਪਾਣੀ ਆਸੇ ਪਾਸੇ ਹੋ ਗਿਆ ਦੁਆਲੇ ਦੁਆਲੇ।
ਦਿਖਾਈ ਦੇ ਰਹੀਆਂ ਹੋਣੀਆਂ ਕਿੰਨੀ ਤੇਜ਼ ਰਫ਼ਤਾਰ ਦੇ ਵਿੱਚ ਪਾਣੀ ਵਹਿ ਰਿਹਾ ਹੈ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਸਾਈਡ ਜ਼ਰੂਰ ਪੱਕੇ ਝੋਨੇ ਵੱਲ ਜ਼ਰੂਰ ਵੀਰ ਮੇਰੇ ਕੈਮਰਾ ਮਾਰਦੇ ਕਿ ਪੱਕੀ ਫਸਲ ਜਿਹੜਾ ਦੇਖ ਸਕਦੇ ਹੋ ਕਿ ਮੁੰਜਰਾਂ ਨਿਸਰ ਆਈਆਂ ਨੇ, ਪੱਕਣ ਤੇ ਆ ਚੁੱਕਿਆ ਝੋਨਾ। ਸੋ ਝੋਨੇ ਲਈ ਕਿੰਨਾ ਖਤਰਨਾਕ ਹੋ ਸਕਦਾ ਹੈ ਇਹ ਹੜ੍ਹ, ਜੇ ਤਕਰੀਬਨ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਕਿੰਨੀ ਮਾਰ ਹੋ ਸਕਦੀ ਹੈ ਇਸ ਹੜ੍ਹ ਦੀ। ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਦੋਸਤੋ, ਆਪਣੇ ਘਰਾਂ ਤੱਕ ਪਹੁੰਚ ਗਿਆ ਪਾਣੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਹੁਣ ਤੱਕ ਅਪਡੇਟ ਹੀ ਤੁਹਾਡੇ ਨਾਲ ਸਾਂਝੀ ਕਰਦੇ ਰਹੇ ਹਾਂ। ਅੱਗੋਂ ਵੀਰ ਆਇਆ ਅਗਲੀਆਂ ਘਰਾਂ ਤੋਂ ਜਿਹੜਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਲਾਂਕਿ ਤੁਹਾਨੂੰ ਤੇਜ਼ ਵਹਾਅ ਦਿਖਾਇਆ ਨੀਵੇਂ ਨਿਵਾਨ ਨੂੰ। ਇਹ ਕੀ ਨਾਮ ਵੀਰ ਜੀ?
ਮੰਗਤ ਸਿੰਘ ਜੀ।
ਕਿੱਥੋਂ ਆਏ ਹੋ?
ਬੈਕਾ ਤੋਂ ਆਇਆ ਜੀ, ਫਤਿਹ ਵਾਲੇ।
ਪਾਣੀ ਆ ਗਿਆ ਉੱਥੇ?
ਪਾਣੀ ਫੁੱਲ ਆ ਗਿਆ ਜੀ।
ਕਿੰਨਾ ਕੁ ਹੋ ਗਿਆ ਉੱਥੇ?
ਪਾਣੀ ਉੱਥੇ ਹੋ ਗਿਆ ਕੰਨ ਤਿੰਨ ਚਾਰ ਚਾਰ ਫੁੱਟ ਹੋ ਚੱਲਿਆ।
ਆਪਣੇ ਘਰੇ?
ਘਰੇ ਬਸ ਆਲਾ ਦੁਆਲਾ ਪੱਠਿਆਂ ਵਿੱਚ ਵੀ ਪੈ ਗਿਆ।
ਬੱਚੇ ਬੁੱਚੇ ਲੈ ਆਂਦੇ ਸਾਰੇ ਬਾਹਰ?
ਬੱਚੇ ਅਜੇ ਤਾਂ ਘਰੇ ਹੀ ਬੈਠੇ ਆ, ਕਰੀਬ ਕੋਈ ਹੱਲ ਕਰਾਂਗੇ ਕੱਲ ਨੂੰ ਦੇਖਾਂਗੇ।
ਅੱਛਾ, ਪਾਣੀ ਵਧ ਸਕਦਾ ਕਿ ਘਟ ਸਕਦਾ ਜੀ?
ਹਾਂਜੀ। ਪਾਣੀ ਦਾ ਕੋਈ ਕਹਿ ਨਹੀਂ ਸਕਦੇ ਕੋਈ ਵੀਰ ਜੀ।
ਅੱਛਾ ਜੀ।
ਹਾਂਜੀ।
ਕਿਹੜਾ ਪਿੰਡ ਹੈ?
ਪਿੰਡ ਫੱਤੇਵਾਲਾ।
ਸਰਕਾਰ ਨੂੰ ਕੋਈ ਕਹੋਗੇ?
ਸਰਕਾਰ ਨੂੰ ਇਹ ਮਿੰਨਤ ਕਰਦੇ ਆ ਬਈ ਸਾਡਾ ਹੱਲ ਕੀਤਾ ਜਾਵੇ ਚਾਰੇ ਦਾ ਵੀ ਤੇ ਬੱਚਿਆਂ ਦੀ ਪੜ੍ਹਾਈ ਤੋਂ ਵੀ ਜਾਂ ਬੈਠੇ ਆ ਬੱਚੇ ਰਹਿਣਗੇ ਘਰੇ, ਹੁਣ ਕੀ ਕਰਾਂਗੇ?
ਕੋਈ ਹੱਲ ਕੀਤਾ ਜਾਵੇ। ਠੀਕ।
ਸੜਕਾਂ ਰਾਹ ਵੀ ਹੈ ਨਹੀਂ ਘਰ ਨੂੰ।
ਕੱਚੇ ਰਾਹ ਨੇ?
ਹਾਂਜੀ, ਕੱਚਾ ਰਸਤਾ ਹੈ ਜੀ।
ਕਿੰਨਾ ਕਿੰਨਾ ਪਾਣੀ ਲੰਘ ਕੇ ਆਇਆ?
ਪਾਣੀ ਜੇ ਫਾੜ ਦੇ ਵਿੱਚ ਜਾਈਏ ਤਾਂ ਮੇਰੇ ਹਿਸਾਬ ਨਾਲ 10-10 ਫੁੱਟ ਪਾਣੀ ਹੋ ਚੱਲਿਆ।
ਅੱਛਾ।
ਹਾਂ।
ਤੇ ਬਾਕੀ ਹੋਰ ਰਸਤੇ ਤੇ ਕਿੰਨਾ ਹੈ?
ਰਸਤੇ ਤੇ ਹੁਣ ਆਏ ਆ, ਮੇਰੇ 4 ਕਿੱਲੇ ਤਿੰਨ ਤੁਰ ਕੇ ਤੇ ਹੈਗਾ 2-2.5 ਫੁੱਟ ਪਾਣੀ ਹੋ ਚੱਲਿਆ।
ਸੜਕਾਂ ਦੇ 2.5 2.5 ਫੁੱਟ।
ਹਾਂਜੀ।
ਡੂੰਘੇ ਥਾਂ ਤੇ ਵਾਹਵਾ ਕਾਫੀ ਪਾਣੀ।
ਪਾਣੀ ਡੂੰਘੇ ਥਾਵਾਂ ਤੇ ਤਾਂ ਮੈਂ ਲੰਘਿਆ ਨਹੀਂ ਜਾਂਦਾ, ਬੇੜੀਆਂ ਵੀ ਚੱਲ ਸਕਦੇ, ਇੰਨਾ ਇੰਨਾ ਪਾਣੀ ਹੋ ਚੱਲਿਆ ਪਾਰ।
ਅੱਛਾ।
ਹਾਂਜੀ।
ਤੇ ਮਾਲਕ ਬਾਕੀ ਮਿਹਰ ਹੀ ਰੱਖੇ ਹਨਾ। ਫਸਲਾਂ ਪੱਕਣ ਤੇ ਆ ਗਈਆਂ,
ਮੈਂ ਰੱਖੇ ਫਸਲਾਂ ਯਾਰ ਇੰਨੀਆਂ ਪੱਕੀਆਂ ਖੜੀਆਂ ਨੇ, ਵੇਖੋ ਕੀ ਹਾਲਾਤ ਨੇ ਝੋਨੇ ਦੇ।
ਨੁਕਸਾਨ ਬੜਾ ਹੋ ਰਿਹਾ ਨਾ।
ਬਹੁਤ ਨੁਕਸਾਨ ਹੋ ਗਿਆ ਭਰਾਵਾਂ ਦਾ, ਕੁਤਬਦੀਨ ਵਾਲਿਆਂ ਦਾ, ਦੂਲੇ ਵਾਲਿਆਂ ਦਾ ਬਹੁਤ ਨੁਕਸਾਨ ਹੈ ਫਾਟ ਵਿੱਚ।
ਠੀਕ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਸਭ ਤੋਂ ਪਹਿਲਾਂ ਦੇਖ ਲਓ ਕਿ ਤੇਜ਼ ਵਹਾਅ ਪਾਣੀ ਦਾ, ਬਿਲਕੁਲ ਆਪਣਾ ਇਸ ਸਾਈਡ ਘਰ ਆ ਤੇ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਜਿਹੜੀ ਜਗ੍ਹਾ ਤੇ ਹੈਗੇ ਆ, ਫੁੱਟ ਫੁੱਟ ਪਾਣੀ ਹੈਗਾ ਸੜਕ ਤੇ, ਤੇ ਤੇਜ਼ ਪਾਣੀ ਜਿਹੜੀ ਤੇਜ਼ ਰਫ਼ਤਾਰ ਹੈਗੀ ਹੈ। ਹਾਲਾਂਕਿ ਜਿਹੜਾ ਪੱਕੀ ਪੁਸ਼ਟੀ ਨਹੀਂ ਹੋ ਸਕੀ ਕਿ ਪਿੱਛੋਂ ਜਿਹੜਾ ਹਰੀਕੇ ਹੈੱਡ ਤੋਂ ਕਿੰਨਾ ਪਾਣੀ ਛੱਡਿਆ ਗਿਆ। ਤਕਰੀਬਨ ਜਿਹੜਾ 1.25 ਲੱਖ ਤੋਂ ਉੱਪਰ ਪਾਣੀ ਸਵੇਰ ਦੀ ਰਿਪੋਰਟ ਦੇ ਮੁਤਾਬਕ ਸੀਗਾ।
ਰਿਪੋਰਟਾਂ ਜ਼ਰੂਰ ਸਾਡੇ ਤੱਕ ਆਈਆਂ, ਮਾਫੀ ਚਾਹੁੰਦੇ ਹਾਂ ਕਿ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕੇ ਕਿਉਂਕਿ ਅਸੀਂ ਖੁਦ ਹੀ ਇਸ ਮੁਸੀਬਤ ਦੇ ਵਿੱਚ ਫਸੇ ਹੋਏ ਸੀਗੇ। ਸੋ ਦੇਖ ਸਕਦੇ ਹੋ ਕਿ ਅਗਲੇ ਘਰਾਂ ਵਾਲੇ ਵੀ ਪਹੁੰਚ ਚੁੱਕੇ ਨੇ, ਪੱਠੇ ਤੱਕ ਡੁੱਬ ਚੁੱਕੇ ਨੇ ਘਰਾਂ ਦੇ ਵਿੱਚ, ਜਿਹੜਾ ਪਾਣੀ ਲਗਭਗ ਆਸੇ-ਪਾਸੇ ਪਾਣੀ ਪਹੁੰਚ ਚੁੱਕਿਆ ਹੈ। ਵੀਰ ਪੱਠੇ ਲੈ ਕੇ ਆਇਆ, ਵੀਰ ਨਾਲ ਗੱਲਬਾਤ ਕਰ ਲੈਂਦੇ। ਕਿਹੜਾ ਆਪਣਾ ਪਿੰਡ ਕਿਹੜਾ ਹੈਗਾ ਜੀ ਇਹ?
ਪਿੰਡ ਫੱਤੇ ਵਾਲਾ।
ਕਿੰਨਾ ਕਿੰਨਾ ਪਾਣੀ ਹੈਗਾ ਆਪਣੇ ਘਰਾਂ 'ਚ?
ਪਾਣੀ ਦਾ ਹੁਣ ਗੋਡੇ ਗੋਡੇ ਹੋ ਚੱਲਣ ਲੱਗਾ ਪਾਣੀ, ਤੇ ਪਾਣੀ ਸਾਡੇ ਝੋਨਿਆਂ ਦੇ ਘਰਾਂ ਦੇ ਕੋਲੋਂ ਦੀ ਲੰਘਣ ਲੱਗ ਪਿਆ ਪਾਣੀ ਫੁੱਲ।
ਅੱਛਾ ਜੀ, ਅੱਛਾ,
ਬਹੁਤ ਚੜ੍ਹਦਾ ਜਾਂਦਾ ਤੇ ਅਸੀਂ ਹੁਣ ਆਪਦਾ ਪ੍ਰਬੰਧ ਕਰੀ ਜਾਂਦੇ, ਸਮਾਨ ਸਮੂਨ ਤਾਂ ਕੋਠੇ ਕੋਠੇ ਤੇ ਸੱਟਣੇ ਪੈਣਾ।
ਬੱਚੇ ਕੱਢ ਲਏ ਬਾਹਰ?
ਬੱਚੇ ਅਜੇ ਵਿੱਚ ਹੀ ਨੇ ਤੇ ਬਾਹਰ ਕੱਢਣੇ ਹੀ ਪੈਣੇ ਨੇ ਹੌਲੀ ਹੌਲੀ।
ਅੱਛਾ, ਘਰਾਂ ਦੇ ਆਸੇ-ਪਾਸੇ ਹੋ ਗਿਆ ਪਾਣੀ?
ਜਦੋਂ ਪਾਣੀ ਆਸੇ ਪਾਸੇ ਹੋ ਗਿਆ ਦੁਆਲੇ ਦੁਆਲੇ। ਝੋਨੇ ਦਾ ਹੁਣ ਬਚਣੇ ਨਹੀਂ ਗਾ, ਝੋਨੇ ਤਾਂ ਸਾਰੇ ਬੇਕਾਰ ਹੋ ਜਾਣੇ ਆ।
ਠੀਕ ਹੈ, ਪੱਕਣ ਤੇ ਆ ਗਏ ਝੋਨੇ ਵੀ,
ਝੋਨੇ ਪੱਕਣ ਦੇ ਨਿਸਰੇ ਆਉਂਦੇ ਝੋਨੇ, ਤੇ ਝੋਨੇ ਕਰਕੇ ਹੁਣ ਸਪਰੇਅ ਇੱਕ ਹੀ ਕਰਨੀ ਗਾ, ਝੋਨਾ ਹੀ ਵੱਢਣ ਵਾਲੀ ਗੱਲ ਹੈ।
ਝੋਨੇ ਨਿਸਰੇ ਖੜੇ ਆ।
ਵੱਧ ਤੋਂ ਵੱਧ 15-20 ਦਿਨ ਲੱਗ ਜਾਣੇ, ਮਹੀਨਾ ਲੱਗ ਜਾਵੇ।
ਹਾਂ ਹਾਂ ਹਾਂ, ਪੱਕੀ ਫਸਲ ਤੇ ਆ ਕੇ ਹੜ੍ਹ ਜਿਹੜਾ ਮਾਰ ਪਾ ਰਿਹਾ।
ਇਹ ਮਾਰ ਪਾ ਰਿਹਾ।
ਹੂੰ,
ਤੇ ਹੁਣ ਤੈਨੂੰ ਦੱਸੀ ਹੁਣ ਘਰ ਨੂੰ ਮਾਰੀ ਦਾ ਪਾਣੀ ਦੇ ਵਿੱਚ ਲੰਘ ਕੇ ਜਾਣਾ ਪੈਂਦਾ, ਕੀੜੇ ਪਤੰਗੇ ਦਾ ਵੀ ਡਰ ਹੈ।
ਬੱਚੇ ਵੀ ਛੋਟੇ ਛੋਟੇ ਨੇ।
ਛੋਟੇ ਛੋਟੇ ਬੱਚੇ ਆ, ਤੇ ਹੁਣ ਮਾਰੀ ਦਾ ਹੁਣ ਕੀ ਕਰੀਏ, ਹੁਣ ਕਿਤੇ ਜਾਣ।
ਕਿੰਨੀ ਦੂਰ ਘਰ ਹੈਗਾ ਬੰਨ ਤੋਂ?
ਇਹ ਬੰਨ ਤੇ ਹੋ ਹੀ ਜਾਂਦਾ ਸਾਵੜਾ 15 ਕਿੱਲੇ ਬਾੜੀ ਜਾਂਦਾ ਹੁਣ।
10 ਕੁ ਕਿੱਲੇ ਹੋਣਾ ਵਾਟ, 15 ਕਿੱਲੇ ਵਾਟ ਆ।
ਹਾਂ, ਇਹਨਾਂ ਕੋ ਵਾਟ ਬਣ ਜਾਂਦਾ।
ਮੈਂ ਖੋਰਾ ਵੇਖਿਆ, ਖੋਰਾ ਪਈ ਜਾਂਦਾ ਸਾਰੀ ਸੜਕ ਨੂੰ, ਸਾਰੀ ਖੁਰ ਗਈ ਸੜਕ।
ਇਹ ਸੜਕ ਖੁਰਦੀ ਜਾਂਦੀ ਹੁਣ ਸਾਡਾ ਇੱਥੇ ਜੇ ਪਾਉਣ ਸਰਕਾਰ
ਟੋਏ ਵੀ ਪੈ ਸਕਦੇ ਨੇ, ਟੋਏ ਪੈ ਸਕਦੇ, ਥਾਂ ਡੂੰਘਾ ਹੋ ਗਿਆ ਕਿ ਨੁਕਸਾਨ ਵੀ ਹੋ ਸਕਦਾ।
ਹੁਣ ਨੁਕਸਾਨ ਵੀ ਹੋ ਜਾਣਾ ਫਿਰ ਬੜਾ, ਫਿਰ ਪੈਰ ਤਾਂ ਪਏਗਾ ਤਾਂ ਥੱਲੇ ਪਾਣੀ ਖਤਰਾ ਹੀ ਹੈ ਜ਼ਿਆਦਾ।
ਜਿਵੇਂ ਤੁਸੀਂ ਬਾਹਰ ਜਵਾਕਾਂ ਨੂੰ ਕੱਢਣਾ, ਕਿਤੇ ਡੂੰਘੇ ਥਾਂ ਪੈਰ ਪੈ ਗਿਆ ਤਾਂ। ਹੂੰ ਹੂੰ, ਇਹ ਆਪਣੇ ਹਾਲਾਤ ਬਣੇ ਹੋਏ ਨੇ ਇੱਥੋਂ ਦੇ।
ਚਲ ਧੰਨਵਾਦ ਜੀ। ਬਹੁਤ ਹਾਲਾਤ ਮਾੜੇ, ਅੱਗੇ ਵੀ ਇਹੋ 2023 'ਚ ਵੀ ਇਹੋ ਹੀ ਹਾਲਾਤ ਬਣੇ ਤੇ 2.5 ਮਹੀਨੇ ਚੱਲਿਆ ਪਾਣੀ, ਤੇ ਹੁਣ ਵੀ ਹੁਣ ਵੀ ਪੱਕਾ ਹੋਣਾ ਚਾਹੀਦਾ।
ਹੂੰ, ਕੋਈ ਪੱਕਾ ਹੱਲ ਹੋਣਾ ਚਾਹੀਦਾ ਕੋਈ। 2023 ਚ ਇੱਥੇ ਕਿੰਨਾ ਕਿੰਨਾ ਪਾਣੀ ਸੀ?
ਇੱਥੇ ਤਾਂ ਕੁੜੀਆ ਗਲ ਗਲ ਨੂੰ ਤਾਂ ਲੰਘ ਗਿਆ।
ਲੰਘ ਗਿਆ ਸੀਗਾ।
ਹਾਂ ਚਲ
ਠੀਕ ਹੈ, ਪਰ ਹੁਣ ਪੱਕੀਆਂ ਫਸਲਾਂ ਦਾ ਬੜਾ ਨੁਕਸਾਨ ਹੈ।
ਇਹ ਪੱਕਿਆਂ ਨੂੰ ਬਹੁਤ ਨੁਕਸਾਨ ਹੋ ਰਿਹਾ ਹੁਣ ਤਾਂ, ਜਿਵੇਂ ਆਂਦੇ ਨੇ ਉਹ ਅਰਦਾਸ ਮਿਹਰ ਰੱਖੇ ਦਾਤਾ ਕਿ ਇਹਨੂੰ ਹਰ ਕੋਲ ਜਿੰਨਾ ਵੀ ਹੋ ਸਕਦਾ ਮਾਲਕ ਰੱਖੇ।
ਚਲੋ ਮਾਲਕ ਅੱਗੇ ਇਹੋ ਅਰਦਾਸ ਕਰਦੇ ਮਿਹਰ ਰੱਖੇ, ਆ ਬਚਾਅ ਹੋਵੇ ਜਿੰਨਾ ਵੀ। ਲੋ ਵੀਰ ਜੀ, ਪਾਣੀ ਦੀ ਰਫ਼ਤਾਰ ਇਸ ਜਗ੍ਹਾ ਹਰੀਕੇ ਤੋਂ ਲਗਭਗ 12 ਕਿਲੋਮੀਟਰ ਤੋਂ ਅੱਗੇ ਹੈਗੇ ਆ ਜਿਹੜਾ ਸਾਡਾ ਘਰ ਮੌਜੂਦ ਹੈਗਾ। ਹਾਲਾਂਕਿ ਹੜ੍ਹ ਪੀੜਤ ਏਰੀਆ ਹੈਗਾ। ਵੀਰ ਨਾਲ ਪੁਸ਼ਟੀ ਇਸ ਲਈ ਕੀਤੀ ਕਿਉਂਕਿ ਕਿਹੜਾ ਪਿੰਡ ਹੈਗਾ। ਕਈ ਵਾਰੀ ਕੀ ਹੁੰਦਾ ਕਿ ਅਸੀਂ ਕਿਸੇ ਹੋਰ ਪਿੰਡ ਦੀ ਪੁਸ਼ਟੀ ਕਰ ਲੈਂਦੇ ਹਾਂ, ਮਤਲਬ ਕਹਿ ਲਈਏ ਕਿ ਕਿਸੇ ਹੋਰ ਪਿੰਡ ਦੇ ਵਿੱਚ ਵੀਡੀਓ ਬਣਾਉਂਦੇ ਹਾਂ, ਤੁਹਾਨੂੰ ਸ਼ਾਇਦ ਇਸ ਤਰ੍ਹਾਂ ਲੱਗਿਆ ਹੋਵੇਗਾ ਕਿ ਸ਼ਾਇਦ ਅਸੀਂ ਕਿਸੇ ਹੋਰ ਪੀੜਤ ਤੱਕ ਪਹੁੰਚੇ ਹਾਂ। ਅਸੀਂ ਬਿਲਕੁਲ ਆਪਣੇ ਘਰ ਦੇ ਸਾਹਮਣੇ ਖੜ੍ਹੇ ਹਾਂ, ਬਿਲਕੁਲ ਦੇਖ ਸਕਦੇ ਹੋ ਕਿ ਆਪਣਾ ਘਰ ਹੈਗਾ ਤੇ ਆਪਣੇ ਘਰ ਦੀ ਬੈਕ ਸਾਈਡ ਵੀ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਲਗਭਗ ਬਹੁਤ ਤੇਜ਼ ਪਾਣੀ ਵਹਿ ਰਿਹਾ। ਅਗਲੀ ਸਾਈਡ ਵੀ ਤੁਹਾਨੂੰ ਦਿਖਾਵਾਂਗੇ, ਪੱਠੇ ਬੀਜੇ ਹੋਏ ਸੀ, ਹਰਾ ਚਾਰਾ ਸੀ, ਸਾਰਾ ਨੁਕਸਾਨਿਆ ਗਿਆ। ਸੋ ਤਸਵੀਰਾਂ ਬੇਸ਼ੱਕ ਜਿਹੜਾ ਖੌਫਨਾਕ ਕਹਿ ਸਕਦੇ ਹਾਂ, ਤੇਜ਼ ਰਫ਼ਤਾਰ ਦੇ ਪਾਣੀ ਦੀ ਕਹਿ ਸਕਦੇ ਹਾਂ। ਪਾਣੀ ਦਾ ਵਹਾਅ ਹੀ ਯਕਦਮ ਇਸ ਤਰਫ ਹੋ ਗਿਆ, ਬੈਕ ਸਾਈਡ ਹੁੰਦਾ ਜਾਂ ਵੀਰ ਮੇਰਿਆ ਇਹੀ ਕਹਾਂਗਾ ਕਿ ਜਿੰਨਾ ਅੱਗੇ ਬਚਾਅ ਹੋ ਸਕਦਾ, ਆਪਣਾ ਜੋ ਰਸਦ ਪਾਣੀ ਹੈਗਾ ਸੁਰੱਖਿਅਤ ਥਾਵਾਂ ਤੇ, ਉੱਚੀਆਂ ਥਾਵਾਂ ਤੇ ਲਿਜਾਇਆ ਜਾਵੇ। ਪਾਣੀ ਦਾ ਦੇਖੋ ਸੜਕ ਹੀ ਕਿੰਨੀ ਕਿੰਨੀ ਖੋਰ ਕੇ ਜਿਹੜਾ ਪਾਣੀ ਆਪਦੇ ਵਹਾਅ ਦੇ ਨਾਲ ਅੱਗੇ ਲਿਜਾਂਦਾ ਹੋਇਆ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ। ਸੋ ਜਿਸ ਜਗ੍ਹਾ ਤੇ ਅਸੀਂ ਮੌਜੂਦ ਹੈਗੇ ਹਾਂ, ਇੱਥੇ 2-2 ਫੁੱਟ ਲਗਭਗ ਉਸ ਜਗ੍ਹਾ ਤੇ ਖੜ੍ਹੇ ਸੀ, ਫੁੱਟ ਫੁੱਟ ਪਾਣੀ ਸੀ। ਇੱਥੇ ਹੁਣ 2-2 ਫੁੱਟ ਲਗਭਗ ਇਹ ਸਾਈਡ ਆ ਗਿਆ। ਇਹ ਉੱਚਾ ਹੋਣ ਕਰਕੇ ਥੋੜ੍ਹਾ ਜਿਹਾ ਘੱਟ ਹੋਊਗਾ। ਸੋ ਜਿਸ ਤਰ੍ਹਾਂ ਵੀਰ ਨੇ ਦੱਸਿਆ ਕਿ ਇਹਨਾਂ ਦੇ ਬੱਚੇ ਵੀ ਹਾਲੇ ਘਰਾਂ ਦੇ ਵਿੱਚ ਹੈਗੇ ਨੇ। ਸੋ ਜਦੋਂ ਕੱਢਣ ਦੇ ਵਿੱਚ ਕਿਤੇ ਬਾਈ ਚਾਂਸ ਕਿਸੇ ਡੂੰਘੇ ਖੱਡੇ ਦੇ ਵਿੱਚ ਪੈਰ ਆ ਗਿਆ ਤਾਂ ਨੁਕਸਾਨ ਹੋ ਸਕਦਾ। ਸੋ ਤਸਵੀਰਾਂ ਸਾਫ਼ ਦਿਖਾਈ ਦੇ ਰਹੀਆਂ ਹੋਣੀਆਂ ਕਿੰਨੀ ਤੇਜ਼ ਰਫ਼ਤਾਰ ਦੇ ਵਿੱਚ ਪਾਣੀ ਵਹਿ ਰਿਹਾ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਸਾਈਡ ਜ਼ਰੂਰ ਪੱਕੇ ਝੋਨੇ ਵੱਲ ਜ਼ਰੂਰ ਵੀਰ ਮੇਰੇ ਕੈਮਰਾ ਮਾਰਦੇ ਕਿ ਪੱਕੀ ਫਸਲ ਜਿਹੜਾ ਦੇਖ ਸਕਦੇ ਹੋ ਕਿ ਮੁੰਜਰਾਂ ਨਿਸਰ ਆਈਆਂ ਨੇ, ਪੱਕਣ ਤੇ ਆ ਚੁੱਕਿਆ ਝੋਨਾ। ਸੋ ਝੋਨੇ ਲਈ ਕਿੰਨਾ ਖਤਰਨਾਕ ਹੋ ਸਕਦਾ ਹੈ ਇਹ ਹੜ੍ਹ, ਜੇ ਤਕਰੀਬਨ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਕਿੰਨੀ ਮਾਰ ਹੋ ਸਕਦੀ ਹੈ ਇਸ ਹੜ੍ਹ ਦੀ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ, ਆਪਣੇ ਇਲਾਕੇ ਦਾ ਹਾਲ ਜ਼ਰੂਰ ਸੈਂਡ ਕਰੀ ਜਾਇਓ, ਫੋਟੋਆਂ ਦੇ ਰਾਹੀਂ ਆਪਣੇ ਇਲਾਕੇ ਦੀ ਅਪਡੇਟ ਜ਼ਰੂਰ ਸਾਂਝੀ ਕਰਦੇ ਰਹੋ, ਤਾਂ ਕਿ ਅਸੀਂ ਜਿਹੜੀਆਂ ਤੁਹਾਡੀਆਂ ਵੀਡੀਓ ਸਾਡੇ ਤੱਕ ਪਹੁੰਚਦੀਆਂ ਨੇ ਜਾਂ ਫੋਟੋਆਂ ਪਹੁੰਚਦੀਆਂ ਨੇ, ਉਹ ਅਪਡੇਟ ਦੇ ਜ਼ਰੀਏ ਇੱਕ ਰਿਪੋਰਟ ਜਿਹੜੀ ਅਸੀਂ ਲੋਕਾਂ ਤੱਕ ਪਹੁੰਚਾਉਣੀ ਹੁੰਦੀ ਉਹ ਜ਼ਰੂਰ ਪਹੁੰਚਾ ਸਕੀਏ। ਸੋ ਇਹ ਹਾਲਾਤ ਸੀਗੇ, 2-2 ਫੁੱਟ ਤਕਰੀਬਨ ਪਾਣੀ ਆ ਚੁੱਕਾ, ਦੇਖ ਸਕਦੇ ਹੋ ਥੱਲੇ ਆਪਣੇ ਲਗਭਗ ਗਿੱਟਿਆਂ ਤੋਂ ਉੱਪਰ ਹੈ ਤੇ ਗੋਡਿਆਂ ਤੋਂ ਥੱਲੇ ਲਗਭਗ 2-2 ਫੁੱਟ ਜਿਹੜਾ ਪਾਣੀ ਹੈਗਾ। ਨੀਵੇਂ ਥਾਂ ਤਾਂ ਹੋਰ ਬਹੁਤ ਜ਼ਿਆਦਾ ਹੈਗਾ, ਝੋਨੇ ਦੇ ਵਿੱਚ 3-3 ਫੁੱਟ ਵੀ ਹੋ ਸਕਦਾ ਹੈ। ਕਈ ਝੋਨੇ ਤਾਂ ਡੁੱਬੇ ਵੀ ਹੈਗੇ ਨੇ, ਤਸਵੀਰਾਂ ਤੁਹਾਡੇ ਨਾਲ ਉਹ ਵੀ ਸਾਂਝੀਆਂ ਕਰ ਦਾਂਗੇ। ਜਿਹੜੇ ਨੀਵੇਂ ਜਗ੍ਹਾ ਥਾਵਾਂ ਤੇ ਹੈਗੇ ਨੇ ਝੋਨੇ, ਉਹ ਬਿਲਕੁਲ ਡੁੱਬ ਚੁੱਕੇ ਨੇ। ਤਕਰੀਬਨ ਜਿਹੜਾ ਨਿਸਰੀਆਂ ਮੁੰਜਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ, ਨਿਸਰਿਆ ਝੋਨਾ ਜਿਹੜਾ ਬਿਲਕੁਲ ਇਸ ਲਪੇਟ ਦੇ ਵਿੱਚ ਆ ਚੁੱਕਿਆ ਹੈ। ਸੋ ਵੱਧ ਤੋਂ ਵੱਧ ਤਸਵੀਰਾਂ ਸਾਂਝੀਆਂ ਕਰਦੇ ਜਾਇਓ। ਲੋਕ ਹਾਲੇ ਘਰਾਂ ਦੇ ਵਿੱਚ ਹੈਗੇ ਨੇ, ਸਹਿਮੇ ਹੋਏ ਨੇ, ਜਿਹੜਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ 2023 ਦੇ ਵਿੱਚ ਵੀ ਵੀਰ ਨੇ ਦੱਸਿਆ ਕਿ ਬਹੁਤ ਜ਼ਿਆਦਾ ਜਿਹੜਾ ਇੱਥੇ 10-10, 12-12 ਫੁੱਟ ਪਾਣੀ ਵਗਿਆ ਹੈ ਤੇ ਉਸ ਸਮੇਂ ਦੇ ਜਿਹੜੇ ਨੁਕਸਾਨ ਦੇ ਵਿੱਚੋਂ ਹਾਲੇ ਤੱਕ ਲੋਕ ਉੱਭਰ ਨਹੀਂ ਪਾਏ। ਉਸ ਨੁਕਸਾਨ ਦੇ ਜ਼ਰੀਏ ਜਿਹੜਾ ਕਰਜ਼ਾ ਸੀਗਾ ਹੋਰ ਸਿਰ ਤੇ ਚੜ੍ਹ ਗਿਆ। ਹੁਣ ਲੋਕਾਂ ਨੇ ਕਿਹਾ ਕਿ ਅਸੀਂ ਘਰਾਂ ਦੇ ਵਿੱਚ ਹੀ ਰਹਾਂਗੇ, ਕਿਉਂਕਿ ਉਸ ਕਰਜ਼ੇ ਦੀ ਮਾਰ ਅਜਿਹਾ ਕਹਿ ਸਕਦੇ ਹਾਂ ਕਿ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿਸ ਬਰਾਬਰ ਹੋ ਸਕਦੀ ਹੈ। ਆ ਤਕਰੀਬਨ ਜਿਹੜਾ ਦੇਖ ਸਕਦੇ ਹੋ ਕਿ ਫੁੱਲ ਪਾਣੀ ਹੋ ਗਿਆ। ਇੱਥੇ ਸਬਜ਼ੀ ਬੀਜੀ ਹੋਈ ਸੀਗੀ, ਸਬਜ਼ੀ ਵੀ ਇਸ ਲਪੇਟ ਦੇ ਵਿੱਚ ਆ ਚੁੱਕੀ ਹੈ। ਸੋ ਦੇਖ ਸਕਦੇ ਹੋ ਤਸਵੀਰਾਂ, ਪਾਣੀ ਦਾ ਵਹਾਅ ਜਿਹੜਾ ਬਿਲਕੁਲ ਲਾਗੇ ਜਿਹੜਾ ਕਿੱਲਾ ਡੇਢ ਕਿੱਲੇ ਵਾਟ ਤੇ ਜਿਹੜਾ ਤੁੱਸੀ ਬੰਨ ਹੈਗਾ ਏ, ਤੁੱਸੀ ਬੰਨ ਤੋਂ ਅੱਗੇ ਮੱਲਾਂ ਵਾਲਾ, ਮੱਲਾਂ ਵਾਲੇ ਤੋਂ ਇਹ ਸਾਈਡ ਜੇ ਆਪਾਂ ਲਹਿੰਦੇ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ। ਸੋ ਜਿਹੜਾ ਪਾਣੀ ਜਾਂਦਾ ਲਗਾਤਾਰ ਹਰੀਕਾ ਤੋਂ ਅੱਗੇ ਫਿਰੋਜ਼ਪੁਰ ਤੱਕ, ਜਿਹੜਾ ਹੁਸੈਨੀ ਵਾਲੇ ਬਾਰਡਰ ਤੋਂ ਅੱਗੇ, ਹੁਸੈਨੀ ਵਾਲੇ ਹੈਡ ਤੋਂ ਅੱਗੇ ਜਿਹੜਾ ਫਾਜ਼ਿਲਕਾ, ਗੁਰੂ ਹਰਸਹਾਇ, ਜਲਾਲਾਬਾਦ ਏਰੀਆ ਨੂੰ ਜਿਹੜਾ ਮਾਰ ਕਰਦਾ, ਤਾਂ ਉਸ ਤੋਂ ਪਹਿਲਾਂ ਜਿਹੜਾ ਤਕਰੀਬਨ ਇਸ ਪੀੜਤ ਏਰੀਆ ਦੇ ਵਿੱਚੋਂ 30 ਤੋਂ 35 ਪਿੰਡ ਆਉਂਦੇ ਨੇ। ਜੇਕਰ ਹਰੀਕੇ ਹੈਡ ਤੋਂ ਦੂਸਰੀ ਤਰਫ ਦੀ ਗੱਲ ਕਰੀਏ, ਤਰਨਤਾਰਨ ਏਰੀਆ ਇਸ ਹੜ੍ਹ ਦੀ ਮਾਰ ਦੇ ਲਪੇਟ ਦੇ ਵਿੱਚ ਆਉਂਦਾ, ਇਸ ਪਾਣੀ ਦੀ ਲਪੇਟ ਦੇ ਵਿੱਚ ਆਉਂਦਾ ਹੈ। ਤੇ ਪਿੱਛੇ ਮੰਡ ਏਰੀਏ ਦੀ ਗੱਲ ਕੀਤੀ ਜਾਵੇ ਤਾਂ ਲਗਭਗ ਤੁਸੀਂ ਦੇਖ ਸਕਦੇ ਹੋ ਕਿ ਬਿਆਸ ਏਰੀਆ, ਬਿਆਸ ਦਰਿਆ ਦੇ ਕੰਢਾ ਜਿਹੜਾ ਕੰਢਿਆਂ ਤੇ ਏਰੀਆ ਵਸਿਆ ਹੋਇਆ ਹੈ, ਲਗਭਗ ਜਿਹੜਾ ਬਾਊਪੁਰ ਵਾਲੀ ਸਾਈਡ ਤੁਸੀਂ ਤਸਵੀਰਾਂ ਪਿੱਛੇ ਦੇਖ ਹੀ ਸਕਦੇ ਹੋ ਕਿੰਨਾ ਭਾਰੀ ਨੁਕਸਾਨ ਹੋਇਆ ਹੈ। ਸਤਲੁਜ ਦੇ ਵਿੱਚ ਦੱਸਿਆ ਜਾ ਰਿਹਾ ਕਿ ਹੁਣ ਥੋੜਾ ਜਿਹਾ ਪਾਣੀ ਦਾ ਲੈਵਲ ਬਰਾਬਰ ਹੋਇਆ, ਸੋ ਵਧਣੋਂ ਰੁਕਿਆ ਹੈ, ਪਰ ਤਸਵੀਰਾਂ ਜਿਹੜੀਆਂ ਇਸ ਇਲਾਕੇ ਦੇ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਸਵੇਰ ਤੋਂ ਪਾਣੀ ਵੱਧਦਾ ਹੋਇਆ ਯਕਦਮ ਇਸ ਪਿੰਡ ਤੱਕ, ਇਸ ਏਰੀਆ ਤੱਕ ਪਾਣੀ ਵੱਧ ਚੁੱਕਿਆ ਹੈ। ਸੋ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਾਡਾ ਖੁਦ ਦਾ ਜਿਹੜਾ ਕਹਿ ਸਕਦੇ ਹਾਂ ਹਾਲ ਹੈਗਾ, ਸਾਡਾ ਅੱਖੀ ਡਿੱਠਾ, ਸਾਡਾ ਖੁਦ ਨਾਲ ਆਪ ਬੀਤੀ ਹੋਈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਅਸੀਂ ਬਹੁਤ ਜਲਦ ਜਿਹੜਾ ਪੁਸ਼ਟੀ ਕਰਕੇ ਤੱਥਾਂ ਦੇ ਆਧਾਰ ਤੇ ਜਿਹੜੀ ਡੈਮਾਂ ਦੀ, ਦਰਿਆਵਾਂ ਦੀ ਜਿਹੜੀ ਹੈਗੀ ਇੰਨਾ ਪਾਣੀ ਛੱਡਿਆ ਗਿਆ, ਉਹ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਪੁਸ਼ਟੀ ਦੇ ਤਹਿਤ। ਪੁਸ਼ਟੀ ਤੋਂ ਬਗੈਰ ਅਸੀਂ ਕੋਈ ਤੁਹਾਡੇ ਨਾਲ ਅਪਡੇਟ ਨਹੀਂ ਸਾਂਝੀ ਕਰਦੇ, ਨਾ ਹੀ ਹੁਣ ਤੱਕ ਕੀਤੀ ਏ। ਬੇਸ਼ੱਕ ਅਸੀਂ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰੀਏ, ਪਰ ਉਹ ਜਿਹੜੀ ਪੁਸ਼ਟੀ ਤਹਿਤ ਹੁੰਦੀ ਏ, ਕਿਉਂਕਿ ਕਈ ਵੀਰ ਕੀ ਕਰਦੇ ਨੇ, 10-10 ਮਿੰਟ ਬਾਅਦ ਇਹ ਖੇਡ ਹੀ ਬਣਾਈ ਹੋਈ ਏ। ਪਰ ਅਸੀਂ ਸਿਰਫ ਤੇ ਸਿਰਫ ਜਿਹੜੀ ਪੁਸ਼ਟੀ ਆਧਾਰਿਤ ਹੋਵੇ ਵੀਡੀਓ, ਉਹੀ ਸਾਂਝੀ ਕਰਦੇ ਹਾਂ, ਤਾਂ ਲੋਕਾਂ ਦਾ ਦੁੱਖ ਦਰਦ, ਜਿਹੜੇ ਦੁੱਖ ਤਕਲੀਫਾਂ ਹੈਗੀਆਂ ਨੇ, ਉਹੀ ਸਾਂਝਾ ਕਰਦੇ ਹਾਂ। ਸੋ ਵੱਧ ਤੋਂ ਵੱਧ ਸਾਡਾ ਫਰਜ਼ ਬਣਦਾ ਕਿ ਅਸੀਂ ਚੰਗੇ ਚੈਨਲ ਨੂੰ ਸਪੋਰਟ ਕਰੀਏ, ਚੰਗੇ ਵੀਰਾਂ ਨੂੰ ਸਪੋਰਟ ਕਰੀਏ, ਸ਼ੇਅਰ ਵੱਧ ਤੋਂ ਵੱਧ ਕਰੀਏ। ਧੰਨਵਾਦ ਜੀ।